ਸਭ ਤੋਂ ਪਹਿਲਾਂ ਮੈਂ ਪਰਮਾਤਮਾ ਦਾ ਸ਼ੁਕਰਗੁਜ਼ਾਰ ਹਾਂ ਕਿ ਅੱਜ ਸਾਡਾ ਬੱਚਾ ਭਵਕੀਰਤ, ਜਿਹੜਾ ਕਿ ਮੈਂ ਸਮਝਦਾ ਅੱਠ ਸਾਲ ਦੀ ਉਮਰ ਦਾ ਗਾ, ਉਹ ਅੱਜ ਸਹੀ ਸਲਾਮਤ ਪਰਿਵਾਰ 'ਚ ਪਹੁੰਚਿਆਗਾ। ਸਭ ਤੋਂ ਪਹਿਲਾਂ ਪਰਮਾਤਮਾ ਦਾ ਸ਼ੁਕਰ, ਔਰ ਉਸ ਤੋਂ ਬਾਅਦ punjab police ਨੇ ਮੈਂ ਸਮਝਦਾ ਬੜੀ ਮੁਸਤੈਦੀ ਦਿਖਾਈ ਔਰ ਇੱਕ ਵੱਡਾ ਆਪਰੇਸ਼ਨ ਜਿਹੜਾ ਚੌਵੀ ਘੰਟਿਆਂ 'ਚ ਸਫਲ ਹੋਇਆਗਾ। punjab ਦੇ ਅੰਦਰ ਮੈਂ ਸਮਝਦਾ ਇੱਕ ਮਿਸਾਲ ਕਾਇਮ ਜਿਹੜੀ ਆ ਉਹ ਸਰਕਾਰ ਨੇ ਕੀਤੀ ਆ, ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ, ਮਾਨਯੋਗ ਮੁੱਖ ਮੰਤਰੀ ਸਾਹਿਬ, ਖੁਦ ਇਸ ਆਪਰੇਸ਼ਨ ਦੀ ਦੇਖ ਰੇਖ ਕਰ ਰਹੇ ਸੀ ਲਗਾਤਾਰ, ਔਰ ਲਗਾਤਾਰ ਜਿਹੜਾ ਦੋਸ਼ੀਆਂ ਨੂੰ ਚੇਜ਼ ਕੀਤਾ ਜਾ ਰਿਹਾ ਸੀਗਾ। ਔਰ ਆਦਿ ਕਰਕੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇੱਕ ਮਿਸਾਲ ਪੇਸ਼ ਕੀਤੀ ਆ ਕਿ ਜਿਹੜਾ ਵੀ ਕੋਈ ਵਿਅਕਤੀ punjab ਦੇ ਅੰਦਰ ਕਾਨੂੰਨ ਨੂੰ ਆਪਣੇ ਹੱਥ 'ਚ ਲਊਗਾ, ਉਹਦੇ ਨਾਲ ਸਖਤੀ ਨਾਲ ਨਜਿੱਠਿਆ ਜਾਊਗਾ। ਚਾਹੇ ਕੋਈ ਵੀ ਵਿਅਕਤੀ ਜੇਕਰ ਕਾਨੂੰਨ ਨੂੰ ਖਰਾਬ ਕਰਨ ਦਾ ਯਤਨ ਕਰੂਗਾ, ਕਾਨੂੰਨ ਨੂੰ ਤੋੜਨ ਦਾ ਯਤਨ ਕਰੂਗਾ। ਮੈਂ ਸਮੁੱਚੇ ਪਿੰਡ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾਗਾ, ਜਿਨ੍ਹਾਂ ਨੇ punjab police ਦਾ ਸਾਥ ਦਿੱਤਾ, ਜਿਨ੍ਹਾਂ ਨੇ punjab ਸਰਕਾਰ ਦਾ ਸਾਥ ਦਿੱਤਾ ਔਰ ਲਗਾਤਾਰ ਇੱਕ ਮੈਂ ਸਮਝਦਾ ਕੜੀ ਵਜੋਂ ਕੰਮ ਕਰਕੇ ਇਸ ਆਪਰੇਸ਼ਨ ਨੂੰ ਨੇਪਰੇ ਚਾੜਿਆ ਗਿਆ। ਸੋ ਮੈਂ ਤਾਂ punjab police ਦਾ ਧੰਨਵਾਦ ਕਰਨਾ ਚਾਹੂੰਗਾ, ਸਰਦਾਰ ਭਗਵੰਤ ਸਿੰਘ ਮਾਨ, ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਨਾ ਚਾਹੂੰਗਾ, ਜਿਨ੍ਹਾਂ ਨੇ ਖੁਦ ਆਪਰੇਸ਼ਨ ਨੂੰ ਦੇਖਿਆ ਔਰ ਇੱਕ ਵੱਡਾ ਮੈਂ ਸਮਝਦਾ ਜਿਹੜਾ ਕਿਲਾ ਸੀ ਉਹ ਜਿੱਤਿਆ ਗਿਆ। ਬਿਲਕੁਲ ਅੱਜ punjab police ਨੇ ਉਹ ਗਰਾਊਂਡ ਤੇ ਦਿਖਾਇਆਗਾ ਜਿਹੜਾ ਕਿ ਮੈਂ ਸਮਝਦਾ ਜੋ ਤੁਸੀਂ ਕਿਹਾ ਕਿ ਫਿਲਮਾਂ 'ਚ ਹੁੰਦਾ ਸੀ, ਅੱਜ ਉਹ ਗਰਾਊਂਡ ਤੇ ਹੋਇਆਗਾ ਕਿ ਚੌਵੀ ਘੰਟੇ ਪਹਿਲਾਂ ਚੌਵੀ ਘੰਟੇ ਪਹਿਲਾਂ ਬੱਚਾ ਅਗਵਾ ਕੀਤਾ ਗਿਆ ਔਰ ਚੌਵੀ ਘੰਟਿਆਂ ਤੋਂ ਪਹਿਲਾਂ ਪਹਿਲਾਂ ਜਿਹੜਾ ਹੈਗਾ ਉਹ ਬੱਚਾ ਅੱਜ ਪਰਿਵਾਰ 'ਚ ਜਿਹੜਾ ਵਾਪਸ ਪਰਤਿਆ। ਕੋਈ ਵੀ ਕਿਸੇ ਵੀ ਕਿਸਮ ਦੀ ਇੰਜਰੀ ਨਹੀਂ ਹੈਗੀ, ਬਿਲਕੁਲ ਉਹ ਤੰਦਰੁਸਤ ਆ। ਉਹਦਾ ਮੈਡੀਕਲ ਵੀ ਅਸੀਂ ਕਰਾਇਆ ਗਿਆ, ਬਿਲਕੁਲ ਤੰਦਰੁਸਤ ਹੈਗਾ। ਸੋ ਮੈਂ ਉਹਦੇ ਨਾਲ ਖੁਦ ਗੱਲਾਂ ਕਰਦਾ ਆਇਆ, ਉਹਨੇ ਦੱਸਿਆ ਕਿ ਮੈਂ ਤਾਰਾ ਜਿਹੜਾ ਕਨਵੈਂਟ ਸਕੂਲ ਆ ਉਹਦੇ 'ਚ ਪੜ੍ਹਦਾ ਗਾ ਔਰ ਫਸਟ ਕਲਾਸ ਦੇ ਅੰਦਰ ਪੜ੍ਹਦਾ ਗਾ। ਸੋ ਉਹਨੇ ਆਪਣਾ ਨਾਮ ਭਵਕੀਰਤ ਦੱਸਿਆ ਗਾ। ਸੋ ਇਸ ਤੋਂ ਪਤਾ ਲੱਗਦਾ ਗਾ ਕਿ ਬੱਚਾ ਬਿਲਕੁਲ ਚੜ੍ਹਦੀ ਕਲਾ ਦੇ ਅੰਦਰ ਆ ਔਰ ਤੰਦਰੁਸਤ ਹੈਗਾ।
ਅਪਰਾਧੀਆਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ?
ਸੋ ਅਪਰਾਧੀਆਂ ਨੂੰ ਬਹੁਤ ਵੱਡਾ ਸੁਨੇਹਾ ਜਿਹੜਾ ਉਹ punjab ਸਰਕਾਰ ਵੱਲੋਂ, ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ, punjab police ਵੱਲੋਂ ਮਿਲ ਚੁੱਕਿਆ ਹੈਗਾ ਕਿ ਕੋਈ ਵੀ ਜਿਹੜਾ ਅਪਰਾਧੀ ਆ, ਕਿਸੇ ਵੀ ਕਿਸਮ ਦਾ ਅਪਰਾਧ ਕਰਦਾਗਾ, ਉਹਦੇ ਨਾਲ ਸਖਤੀ ਨਾਲ ਨਜਿੱਠਿਆ ਜਾਊਗਾ, ਬਖਸ਼ਿਆ ਨਹੀਂ ਜਾਊਗਾ। ਦੇਖੋ, ਬਿਲਕੁਲ ਜਿੰਨਾ ਅਫਸਰਾਂ ਨੇ ਇਸ ਆਪਰੇਸ਼ਨ ਦੌਰਾਨ ਆਪਣਾ ਭੂਮਿਕਾ ਨਿਭਾਈ ਆ, ਸੋ ਉਹਨਾਂ ਨੂੰ ਬਿਲਕੁਲ ਸਨਮਾਨਿਤ ਕੀਤਾ ਜਾਊਗਾ। ਮੈਂ ਤਾਂ ਸਾਡੇ ਨਾਲ ਖੜੀ ਆ ਜੋਤੀ ਜਾਦਵ ਜੀ, ਜਿਹੜਾ ਕਿ ਖੰਨਾ ਪੁਲਿਸ ਦੇ ਐਸਐਸਪੀ ਨੇਗੇ, ਔਰ ਮਲੇਰਕੋਟਲਾ ਪੁਲਿਸ ਦੇ ਐਸਐਸਪੀ ਗਗਨਜੀਤ ਸਿੰਘ ਜੀ, ਪਟਿਆਲਾ ਪੁਲਿਸ ਦੇ ਡਾਕਟਰ ਨਾਨਕ ਸਿੰਘ ਜੀ, ਮਨਦੀਪ ਸਿੰਘ ਸਿੱਧੂ ਜਿਹੜੇ ਡੀਆਈਜੀ ਸੀ ਖੁਦ, ਹੋਰ ਸਾਰੇ ਆਫੀਸਰ ਸਾਹਿਬਾਨ, ਡੀਜੀਪੀ ਸਾਹਿਬਾਨ, ਇਹ ਸਾਰੇ ਇਸ ਆਪਰੇਸ਼ਨ ਦੀ ਜਿਹੜੀ ਆ ਉਹ ਅਗਵਾਈ ਕਰ ਰਹੇ ਸੀ, ਸਾਰੇ ਇਸ ਆਪਰੇਸ਼ਨ ਨੂੰ ਦੇਖ ਰਹੇ ਸੀ ਔਰ ਬਹੁਤ ਸਾਰੇ ਜਵਾਨ ਪੁਲਿਸ ਅਫਸਰ ਜਿਹੜੇ ਉਹ ਗਰਾਊਂਡ ਤੇ ਵੀ ਸੀਗੇ ਔਰ ਸਰਦਾਰ ਭਗਵੰਤ ਸਿੰਘ ਮਾਨ ਜੀ ਲਗਾਤਾਰ ਆਪ ਜਿਹੜੀ ਆ ਉਹ ਪੈਣੀ ਅੱਖ ਨਾਲ ਦੇਖ ਰਹੇ ਸੀ, ਕਿਉਂਕਿ ਅਸੀਂ ਵੀ ਅੱਜ ਕੈਬਨਿਟ ਦੀ ਮੀਟਿੰਗ ਸੀ, ਸਵੇਰ ਤੋਂ ਸਾਰੇ ਚਿੰਤਤ ਸੀਗੇ। ਸੋ ਬਹੁਤ ਅੱਛਾ ਮੈਂ ਸਮਝਦਾ ਆਪਰੇਸ਼ਨ ਉਹ ਸਫਲ ਹੋਇਆਗਾ। ਸੋ ਆ ਬੱਚੇ ਦੇਖੋ ਤੁਸੀਂ ਕਿਸ ਤਰ੍ਹਾਂ ਦਾ ਮਾਹੌਲ, ਅੱਜ ਦੋਨੇ ਭਰਾ ਜਿਹੜੇ ਉਹ ਮਿਲ ਰਹੇ ਨੇਗੇ। ਸੋ ਇਹ ਸਾਰਾ ਕੁਝ ਤਾਂ ਹੀ ਪੋਸੀਬਲ ਹੋਇਆਗਾ ਜੇਕਰ punjab ਦੇ ਅੰਦਰ ਅਮਨ ਕਾਨੂੰਨ ਜਿਹੜਾ ਉਹ ਠੀਕ ਹੈ।
ਆ ਜਾਓ, ਆ ਜਾਓ, ਲਓ। ਨਹੀਂ ਖਾਲਾ ਫਿਰ, ਫੜ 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 ਫੜ।
ਖਾ ਲਾ ਬਰਫੀ ਦਾ ਤੇਰੀ।
ਫੜ ਫੜ ਲੈ ਲੈ। ਲਓ ਵੀ, punjab police ਵੀ ਜ਼ਰੂਰੀ ਆ।
ਸਾਡੀ ਟੀਮ ਨੇ ਬਹੁਤ ਕਮਾਲ ਕਰੀ ਹੈ ਜੀ, ਸਾਡੇ ਸਾਰੇ ਸਟਾਫ ਨੇ ਬਹੁਤ।
ਬਾਕੀ ਦਲੇਰੀ ਵਾਲਾ ਕੰਮ ਆ।
ਬਹੁਤ ਅੱਛਾ। ਧੰਨਵਾਦ। ਆ ਲੈ ਭਾਈ।
ਹਾਂਜੀ ਭੈਣ ਜੀ, ਤੁਸੀਂ ਕੀ ਕਹੋਗੇ ਸਰ, punjab ਸਰਕਾਰ ਤੇ punjab police ਨੇ ਜਿਸ ਤਰ੍ਹਾਂ ਦਲੇਰੀ ਨਾਲ ਇਹ ਕੰਮ ਕੀਤਾ ਤੇ ਬੱਚਾ ਅੱਜ ਕੁਸ਼ਲ ਘਰੇ ਲੌਟੇ ਜੀ?
ਹਾਂਜੀ, ਅਸੀਂ punjab police ਦਾ ਸਾਰਿਆਂ ਦਾ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਅੱਜ ਮੇਰੇ ਬੱਚੇ ਨੂੰ ਮੇਰੀ ਗੋਦ 'ਚ ਦੁਬਾਰਾ ਪਾਤਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਜਿਸ ਤਰ੍ਹਾਂ ਦੀ ਸਜ਼ਾ ਅਪਰਾਧੀਆਂ ਨੂੰ ਮਿਲੀ ਹੈ, ਵਾਕਈ ਖੁਸ਼ ਹੋ ਤੋ ਜੀ?
ਹਾਂਜੀ ਹਾਂਜੀ ਕੱਲ ਨੂੰ ਹੀ ਮੈਂ ਨਹੀਂ ਚਾਹੁੰਦੀ ਕਿ ਮੇਰੇ ਵਾਲਾ ਹੀ ਕਿਸ- ਮੇਰੇ ਮੇਰੇ ਨਾਲ ਦੇ ਕਿਸੇ ਨਾਲ ਹੋਰ ਹੁੰਦਾ, ਪੇਰੈਂਟਸ ਨਾਲ। ਵਧੀਆ ਅਪਰਾਧ ਸਭ ਕੁਛ ਜੀ ਜਿਵੇਂ ਵੀ ਹੋਇਆ, ਹੁਣ ਉਹ ਗਾਹਾਂ ਨਹੀਂ ਕੋਈ ਕਿਸੇ ਨੂੰ ਐ ਕਰ ਸਕੂਗਾ।
ਹਾਂਜੀ, ਰਾਤ ਕਿੱਦਾਂ ਲੰਘੀ ਆ ਤੁਹਾਡੀ ਕੱਲ ਦੀ ਰਾਤ, ਮਤਲਬ ਕਿ?
ਰਾਤ ਜੀ ਸਾਡੀ ਬਹੁਤ ਔਖੀ, ਮੇਰੀ ਇੱਕ ਰਾਤ ਹੀ ਚਾਰ ਰਾਤਾਂ ਵਰਗੀ ਸੀ। ਮੈਨੂੰ ਪਤਾ ਵੀ ਮੈਂ ਆਪਦੇ ਬੱਚੇ ਤੋਂ ਬਿਨਾਂ ਕਿਵੇਂ ਰਾਤ ਕੱਢੀ ਹੈ, ਮੈਂ ਸਾਰੀ ਰਾਤ ਸੁੱਤੀ ਨਹੀਂ ਹੈਗੀ।
ਕੀ ਅਪਰਾਧੀਆਂ ਦਾ ਪਤਾ ਲੱਗਿਆ ਜੀ, ਅਹ ਕਿੱਥੋਂ ਨਾਲ ਸੰਬੰਧ ਰੱਖਦੇ ਇਹ ਅਪਰਾਧੀ, ਕਿਹੜੇ ਏਰੀਆ ਤੋਂ ਸੀ?
ਇਧਰ ਨੂੰ ਇੱਧਰ ਬੰਦੇ ਤੁਹਾਨੂੰ।
ਹਾਂਜੀ ਭਾਈ ਸਾਹਿਬ, ਅ, ਕਿਸ ਤਰ੍ਹਾਂ ਦੇਖਦੇ ਹੋ ਕਿ punjab police ਨੇ ਤੇ ਸਰਕਾਰ ਦੇ ਜਿਹੜੇ ਕੰਮ ਦੀ ਬਦੌਲਤ ਅੱਜ ਸੁਰੱਖਿਅਤ ਬੱਚਾ ਘਰ ਲੌਟਿਆ ਵਾ ਜੀ?
ਹਾਂਜੀ, ਬਹੁਤ ਵਧੀਆ ਕੰਮ ਕੀਤਾ ਜੀ punjab ਸਰਕਾਰ ਨੇ ਤੇ ਪੁਲਿਸ ਪ੍ਰਸ਼ਾਸਨ ਨੇ ਬਹੁਤ ਜ਼ਿਆਦਾ ਵਧੀਆ ਕੰਮ ਕੀਤਾ। ਸਾਡਾ ਨਜ਼ਰੀਆ ਹੀ ਬਦਲ ਗਿਆ punjab police ਬ- ਅਹ ਬਾਰੇ। ਬਹੁਤ ਬਹੁਤ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ।
ਤੇ ਕਾਬਲੀਅਤ ਤੇ ਕੀ ਕਹੋਗੇ, ਪੁਲਿਸ ਦੀ ਜਿਹੜੀ ਕਾਬਲੀਅਤ ਹੈ?
ਕਾਬਲੀਅਤ ਬਹੁਤ ਵਧੀਆ ਜੀ। ਅਹ ਅਸੀਂ ਮਤਲਬ ਸਾਡਾ ਨਜ਼ਰੀਆ ਹੀ ਬਦਲੇ ਗਿਆ punjab police ਬਾਰੇ। ਬਹੁਤ ਵਧੀਆ ਸਾਡਾ ਉਹਨੇ ਸਾ- ਉਹਨਾਂ ਨੇ ਸਾਡਾ ਸਾਥ ਦਿੱਤਾ, ਸਾਡੇ ਨਾਲ ਰਾਤ ਨੂੰ ਵੀ ਸਾਰੀ ਰਾਤ ਰਾਬਤਾ ਰੱਖਿਆ, ਸਾਡੇ ਨਾਲ ਹੀ ਰਹੇ ਨੇ ਉਹ ਤੇ ਪੂਰੀ ਸਾਡੇ ਮਤਲਬ ਸਾਨੂੰ ਹੌਸਲਾ ਦੇ ਕੇ ਰੱਖਿਆ ਉਹਨਾਂ ਨੇ।
ਜਿਸ ਤਰ੍ਹਾਂ ਦੀ ਸਜ਼ਾ ਮਿਲੀ ਹੈ ਅਪਰਾਧੀਆਂ ਨੂੰ ਤੇ ਸੈਟੀਸਫਾਈਡ ਹੋ ਜੀ?
ਹਾਂਜੀ, ਅਸੀਂ ਉਹ ਤੋਂ ਬਹੁਤ ਸੈਟੀਸਫਾਈਡ ਹਾਂ ਤੇ ਅਹ, ਮਾਨ ਸਾਹਿਬ ਦਾ ਮੈਨੂੰ ਫੋਨ ਵੀ ਆਇਆ ਸੀ, ਆਪ ਪਰਸਨਲੀ ਉਹਨਾਂ ਨੇ ਮੈਨੂੰ ਫੋਨ ਕੀਤਾ ਤੇ ਸਾਰੀ ਗੱਲਬਾਤ ਦਾ ਉਹਨਾਂ ਨੇ ਆਪ ਮੇਰੇ ਤੋਂ ਜਾਇਜ਼ਾ ਲਿਆ ਤੇ ਉਹਨਾਂ ਦਾ ਵੀ ਬਹੁਤ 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 ਧੰਨਵਾਦ ਕਰਦੇ ਹਾਂ।
ਤੇ punjab ਦੇ ਖਜ਼ਾਨਾ ਮੰਤਰੀ ਖੁਦ ਜਿਹੜਾ ਬੱਚੇ ਨੂੰ ਤੁਹਾਡੇ ਜਿਹੜੇ ਹਵਾਲੇ ਕਰਨ ਆਏ ਨੇ, ਕੀ ਕਹੋਗੇ?
ਹਾਂਜੀ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਅਸੀਂ ਇਹਨਾਂ ਦਾ।